ਡਰੱਗਸ ਕੇਸ 'ਚ bikram singh majithia ਤੋਂ ਹੋਣਗੇ ਸਵਾਲ ਜਵਾਬ। Punjab police ਦੀ SIT ਨੇ ਪਟਿਆਲਾ ਕੀਤਾ ਹੈ ਤਲਬ। ਬੀਤੇ ਦਿਨੀ ਭਾਜਪਾ ਨੇਤਾ ਬੋਨੀ ਅਜਨਾਲਾ ਤੋਂ ਵੀ ਹੋਈ ਸੀ ਪੁੱਛਗਿੱਛ। ਸੀਐਮ ਮਾਨ ਦਾ ਬਾਦਲ ਪਰਿਵਾਰ ਤੇ ਡਾਇਰੈਕਟ ਅਟੈਕ, ਬੋਲੇ ਇਸ ਵਾਰ ਹਰਸਿਮਰਤ ਕੌਰ ਬਾਦਲ ਦੀ ਵੀ ਹੋਵੇਗੀ ਹਾਰ। ਅਕਾਲੀ ਦਲ ਦਾ ਪਲਟਵਾਰ, ਬਠਿੰਡਾ ਤੋਂ ਚੋਣ ਲੜ ਕੇ ਵਿਖਾਉਣ ਸੀਐਮ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੁਲਾਕਾਤ ਕਰੇਗੀ ਮਿਨਿਸਟਰੀਅਲ ਸਟਾਫ ਯੂਨੀਅਨ। ਦੁਪਹਿਰੇ 12:30 ਵਜੇ ਪੰਜਾਬ ਭਵਨ 'ਚ ਹੋਵੇਗੀ ਮੁਲਾਕਾਤ। ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨ ਦੀ ਮੰਗ ਕਰ ਰਹੇ ਨੇ ਡੀਸੀ ਦਫ਼ਤਰ ਦੇ ਕਰਮਚਾਰੀ। ਸੁਖਬੀਰ ਸਿੰਘ ਬਾਦਲ ਦੀ ਮੁਆਫੀ ਤੇ ਵਲਟੋਹਾ ਤੇ ਕਾਲਕਾ ਆਹਮੋ ਸਾਹਮਣੇ। ਵਲਟੋਹਾ ਬੋਲੇ, ਮੁਆਫੀ ਤੇ ਸਵਾਲ ਚੁੱਕਣਾ ਗੁਰੂ ਦੇ ਹੁਕਮਾਂ ਦੀ ਅਵਗਿਆ। ਤਾਂ ਕਾਲਕਾ ਦਾ ਪਲਟਵਾਰ, ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਨੂੰ ਛਿੱਕੇ ਟੰਗਿਆ। ਗੈਂਗਸਟਰਾਂ ਖਿਲਾਫ Punjab police ਦਾ ਆਪਰੇਸ਼ਨ ਕਲੀਨ ਲਗਾਤਾਰ ਜਾਰੀ। ਮੋਗਾ 'ਚ ਬੰਬੀਹਾ ਗੈਂਗ ਦੇ ਗੈਂਗਸਟਰਾਂ ਨਾਲ ਹੋਈ ਮੁੱਠਭੇੜ, 3 ਬਦਮਾਸ਼ ਗ੍ਰਿਫਤਾਰ, ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ। Punjab police ਨੇ ਨਸ਼ਾ ਤਸਕਰਾਂ ਦੇ ਖਿਲਾਫ ਵੀ ਕੱਸਿਆ ਸ਼ਿਕੰਜਾ। ਨਵਾਂਸ਼ਹਿਰ ਪੁਲਿਸ ਨੇ 2 ਕਿਲੋ ਹੈਰੋਇਨ ਅਤੇ 1 ਲੱਖ ਰੁਪਏ ਦੀ ਡਰੱਗ ਮਨੀ ਨਾਲ ਜਸਕਰਨ ਸਿੰਘ ਨਾਂ ਦੇ ਸ਼ਖਸ ਨੂੰ ਕੀਤਾ ਕਾਬੂ। ਮੁਲਜ਼ਮ ਨੇ ਮੌਕੇ ਤੋਂ ਭੱਜਣ ਦੀ ਕੀਤੀ ਸੀ ਕੋਸ਼ਿਸ਼। ਫਿਲੌਰ 'ਚ ਤੇਂਦੂਏ ਨੇ ਮਚਾਈ ਦਹਿਸ਼ਤ। ਮੁਹੱਲਾ ਕਾਜ਼ੀਆ 'ਚ ਭੱਜਦਾ ਵੇਖਿਆ ਗਿਆ ਤੇਂਦੂਆ, ਲੋਕਾਂ 'ਚ ਬਣਿਆ ਸਹਿਮ ਦਾ ਮਾਹੌਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ, ਜੋ ਕਿ bikram singh majithia ਦੇ ਨਾਲ ਜੁੜੀ ਹੋਈ ਹੈ। ਡਰੱਗਸ ਕੇਸ 'ਚ ਅੱਜ bikram singh majithia ਦੀ ਪੇਸ਼ੀ ਹੋਣ ਜਾ ਰਹੀ ਹੈ। ਦੱਸ ਦਈਏ ਕਿ ਪਟਿਆਲਾ 'ਚ SIT ਦੇ ਸਾਹਮਣੇ ਪੇਸ਼ ਹੋਣਗੇ ਸੀਨੀਅਰ ਅਕਾਲੀ ਆਗੂ bikram singh majithia. ਸਵੇਰੇ 11 ਵਜੇ ਲਈ ਤਲਬ ਕੀਤਾ ਗਿਆ ਹੈ। SIT ਦੇ ਵੱਲੋਂ 11 ਤਰੀਕ ਨੂੰ summons ਭੇਜੇ ਗਏ ਸੀ ਤੇ ਚੰਨੀ ਸਰਕਾਰ ਦੇ ਸਮੇਂ NDPS ਦਾ ਮਾਮਲਾ ਦਰਜ ਹੋਇਆ ਸੀਗਾ। 2021 'ਚ ਜਦੋਂ ਚੰਨੀ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਸੀਗੀ, ਉਦੋਂ NDPS ਦਾ ਮਾਮਲਾ ਦਰਜ ਹੋਇਆ ਸੀਗਾ ਤੇ ਅੱਜ ਪਟਿਆਲਾ 'ਚ SIT ਦੇ ਸਾਹਮਣੇ ਪੇਸ਼ ਹੋਣਗੇ bikram singh majithia. ਦੱਸ ਕੇ ਸਵੇਰੇ 11 ਵਜੇ ਲਈ ਤਲਬ ਕੀਤਾ ਗਿਆ ਹੈ। 11 ਤਰੀਕ ਨੂੰ summons ਭੇਜਿਆ ਗਿਆ। ਇਸ ਦੇ ਵਿਚਾਲੇ ਚੰਨੀ ਸਰਕਾਰ ਦੇ ਵੇਲੇ ਆ ਪੂਰਾ ਮਾਮਲਾ ਦਰਜ ਹੋਇਆ ਸੀਗਾ ਤੇ ਇਸ ਪੂਰੇ ਮਾਮਲੇ 'ਚ 6 ਮਹੀਨੇ ਤੱਕ ਜੇਲ੍ਹ 'ਚ ਵੀ ਬੰਦ ਸੀਗੇ bikram singh majithia. ਹਾਲਾਂਕਿ ਅਗਸਤ 2022 'ਚ bikram singh majithia ਨੂੰ ਹਾਈ ਕੋਰਟ ਦੇ ਵੱਲੋਂ ਬੇਲ ਮਿਲੀ ਸੀਗੀ, ਬੇਲ ਤੇ ਹੀ ਬਾਹਰ ਨੇ ਤੇ ਹੁਣ ਇੱਕ ਵਾਰ ਫਿਰ ਤੋਂ SIT ਦੇ ਵੱਲੋਂ ਤਲਬ ਕੀਤਾ ਗਿਆ ਹੈ। ਹਾਲਾਂਕਿ bikram singh majithia ਦਾ ਪ੍ਰਤੀਕਰਮ ਵੀ ਸਾਹਮਣੇ ਆਇਆ ਸੀਗਾ, ਜਦੋਂ ਕਿ ਉਹਨਾਂ ਨੂੰ ਪਟਿਆਲਾ SIT ਦੇ ਵੱਲੋਂ summons ਭੇਜੇ ਗਏ ਸੀਗੇ। ਉਹਨਾਂ ਨੇ ਕਿਹਾ ਸੀਗਾ ਕਿ ਮੈਨੂੰ Punjab police ਦਾ ਲਵ ਲੈਟਰ ਆਇਆ ਹੈ। ਇਸ ਦੇ ਵਿਚਾਲੇ ਜੇ ਸੀਐਮ ਭਗਵੰਤ ਮਾਨ ਆ ਲੈਟਰ ਉਹਨਾਂ ਨੂੰ ਖੁਦ ਭੇਜਦੇ ਤੇ ਚੰਗਾ ਹੁੰਦਾ। ਤੇ ਅੱਜ ਉਹ ਤਲਬ ਕੀਤਾ ਗਿਆ ਹੈ, ਪਟਿਆਲਾ SIT ਦੇ ਸਾਹਮਣੇ ਪੇਸ਼ ਹੋਣਗੇ ਤੇ SIT ਦੇ ਵੱਲੋਂ ਵੇਖਣਾ ਹੋਏਗਾ ਕਿ ਕਿਹੜੇ-ਕਿਹੜੇ ਸਵਾਲ ਜਾਂ bikram singh majithia ਨੂੰ ਕੀਤੇ ਜਾਂਦੇ ਨੇ। ਤੇ ਉਦੋਂ ਜਦੋਂ 2021 ਚ ਆ ਮਾਮਲਾ ਦਰਜ ਹੋਇਆ ਸੀਗਾ ਤੇ ਪੰਜਾਬ ਦੇ ਜੋ ਡੀਜੀਪੀ ਸੀਗੇ ਚਟੋਪਾਧਿਆਏ ਸੀਗੇ ਤੇ ਆ ਪੂਰੇ ਮਾਮਲੇ 'ਚ 6 ਮਹੀਨੇ ਲਈ bikram singh majithia ਜੇਲ੍ਹ 'ਚ ਵੀ ਰਹੇ ਸੀਗੇ। ਤੇ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਆ ਸਿਆਸੀ ਕਿੜ ਕੱਢੀ ਜਾ ਰਹੀ ਹੈ, ਪੋਲੀਟੀਕਲ ਵੈਂਡੇਟਾ ਦੇ ਤਹਿਤ ਆ ਪੂਰੀ ਕਾਰਵਾਈ ਕੀਤੀ ਗਈ ਹੈ।
ਹੁਣ ਗੱਲ ਬਠਿੰਡਾ 'ਚ ਭਖੀ ਸਿਆਸਤ ਦੀ। ਆਪ ਨੇ ਬਾਦਲ ਪਰਿਵਾਰ ਦੇ ਗੜ੍ਹ ਬਠਿੰਡਾ 'ਚ 24 ਦਾ ਬਿਗਲ ਵਜਾਇਆ ਤੇ ਸਿਆਸੀ ਮੈਦਾਨ 'ਚ ਹਰਸਿਮਰਤ ਬਾਦਲ ਨੂੰ ਹਰਾਉਣ ਦਾ ਦਾਅਵਾ ਕਰ ਦਿੱਤਾ ਤੇ ਨਾਲ ਹੀ 13 ਸੀਟਾਂ ਤੇ ਜਿੱਤ ਵਾਲੇ ਦਾਅਵੇ ਨੂੰ ਵੀ ਦੁਹਰਾਇਆ। ਤਾਂ ਅੱਗੋਂ ਅਕਾਲੀ ਦਲ ਨੇ ਪਲਟਵਾਰ ਕਰਦਿਆਂ ਸੀਐਮ ਨੂੰ ਹੀ ਚੋਣ ਲੜਨ ਦਾ ਚੈਲੰਜ ਕਰ ਦਿੱਤਾ।
ਪੰਜਾਬ ਦੇ ਵਿੱਚ ਆਪ ਦਾ ਮਿਸ਼ਨ 2024 ਲਗਾਤਾਰ ਜਾਰੀ ਹੈ। ਹੁਸ਼ਿਆਰਪੁਰ ਤੇ ਗੁਰਦਾਸਪੁਰ ਦੇ ਵਿੱਚ ਵਿਕਾਸ ਕ੍ਰਾਂਤੀ ਰੈਲੀਆਂ ਦੇ ਬਾਅਦ ਮਾਲਵਾ ਦੇ ਵਿੱਚ 24 ਦਾ ਬਿਗਲ ਵਜਾਇਆ ਗਿਆ। ਲੋਕ ਸਭਾ ਹਲਕਾ ਵੀ ਬਾਦਲ ਪਰਿਵਾਰ ਦਾ ਗੜ੍ਹ ਬਠਿੰਡਾ ਨੂੰ ਹੀ ਚੁਣਿਆ। ਮੌੜ ਮੰਡੀ ਦੇ ਵਿੱਚ ਰੱਖੀ ਰੈਲੀ 'ਚ ਜਦੋਂ ਬੋਲਣ ਦੀ ਵਾਰੀ ਮੁੱਖ ਮੰਤਰੀ ਭਗਵੰਤ ਮਾਨ ਦੀ ਆਈ ਤਾਂ ਨਿਸ਼ਾਨੇ ਤੇ ਵੀ ਬਾਦਲ ਪਰਿਵਾਰ ਹੀ ਰਿਹਾ ਤੇ ਮੁੱਖ ਮੰਤਰੀ ਮਾਨ ਨੇ ਇਸ ਵਾਰ ਸਿਆਸੀ ਪਿੜ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਹਰਾਉਣ ਦਾ ਦਾਅਵਾ ਕਰ ਦਿੱਤਾ ਤੇ ਨਾਲ ਹੀ ਬਿਨਾਂ ਨਾਮ ਲਏ ਨਿੱਜੀ ਹਮਲਿਆਂ ਨੂੰ ਲੈ ਕੇ bikram majithia ਤੇ ਵੀ ਪਲਟਵਾਰ ਕੀਤਾ।
ਆ ਬਾਦਲ ਕਾ ਸਾਰਾ ਟੱਬਰ ਹਾਰ ਗਿਆ ਨਾ, ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ। ਬਸ ਐਤਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ। ਬਾਕੀ ਸਾਰਾ ਟੱਬਰ ਹਾਰਿਆ ਹੋਇਆ ਹੈ ਬਾਈ, ਇੱਕ ਹਾਰ ਹੋਰ ਪਾਉਣਾ ਬਸ। ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ। ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ। ਇਹ ਯਾਦ ਰੱਖ ਲਿਓ ਬਸ, ਇਹਨਾਂ ਦੇ ਆਪਦੇ ਲੱਗੀ ਹੈ ਹੁਣ।
ਤਾਂ ਉਧਰ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਆਪਣੇ ਦਾਅਵੇ ਨੂੰ ਮੁੜ ਦੁਹਰਾਇਆ ਤੇ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਜਿੱਤ ਦਰਜ ਕਰਨ ਦਾ ਦਾਅਵਾ ਕੀਤਾ ਤੇ ਨਾਲ ਹੀ ਜ਼ਿਕਰ ਚੰਡੀਗੜ੍ਹ ਦਾ ਵੀ ਕੀਤਾ।
62 सीट दी पंजाब में, आपने 117 में से 92 सीट दी। मेरा दिल कहता है अगली बार 117 में से 110 से ज्यादा सीट आएंगी आम आदमी पार्टी की। और अभी लोकसभा के अंदर चुनाव आ रहे हैं, 13 सीट पंजाब की है और एक सीट चंडीगढ़ की है।
ਜਦੋਂ ਸੀਐਮ ਨੇ ਬਠਿੰਡਾ ਦੇ ਵਿੱਚ ਬਾਦਲ ਪਰਿਵਾਰ ਨੂੰ ਨਿਸ਼ਾਨੇ ਤੇ ਲਿਆ ਤਾਂ ਅੱਗੋਂ ਅਕਾਲੀ ਦਲ ਨੇ ਮੁੱਖ ਮੰਤਰੀ ਨੂੰ ਹੀ ਚੋਣ ਲੜਨ ਦੀ ਚੁਣੌਤੀ ਦੇ ਦਿੱਤੀ।
ਪਰ ਹਾਂ, ਤੁਹਾਨੂੰ ਮੈਂ ਚੈਲੰਜ ਕਰਦਾ ਕਿ ਜਿਸ ਤਰੀਕੇ ਦੀ ਤੁਹਾਡੀ ਕਾਰਗੁਜ਼ਾਰੀ ਹੈ, ਆ ਹੁਣ ਐਮਪੀ ਚੋਣਾਂ ਆ ਗਈਆਂ, ਨਾਲੇ 2.5 ਸਾਲ ਹੋ ਜਾਣਗੇ, ਅੱਧ ਚ ਆ ਜਾਂਗੇ। ਲੋ ਟੈਸਟ ਕਰਦੇ ਆ ਕਿ ਭਗਵੰਤ ਮਾਨ ਸਾਹਿਬ ਕਿੱਡੇ ਕੁ ਪਪੂਲਰ ਹੈ, ਲੜ ਕੇ ਦੇਖ ਲਓ ਚੋਣ। ਜੇ ਨਾ ਹਲਕਿਆਂ ਤੋਂ ਜ਼ਮਾਨਤ ਜ਼ਬਤ ਹੋ ਜੇ, ਤੁਸੀਂ ਮੈਨੂੰ ਕਿਹੋ।
ਜ਼ਿਕਰਯੋਗ ਹੈ ਕਿ ਹਰਸਿਮਰਤ ਕੌਰ ਬਾਦਲ 2009 ਤੋਂ ਲਗਾਤਾਰ ਤੀਜੀ ਵਾਰ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੰਸਦ ਮੈਂਬਰ ਨੇ। ਤਾਂ ਜਦੋਂ ਲੋਕ ਸਭਾ ਚੋਣਾਂ ਨੂੰ ਅਜੇ ਕੁਝ ਮਹੀਨੇ ਬਾਕੀ ਨੇ ਤਾਂ ਇਸ ਦੇ ਵਿਚਾਲੇ ਆਪ ਨੇ ਰੈਲੀ ਦੇ ਜ਼ਰੀਏ ਬਠਿੰਡਾ ਦਾ ਸਿਆਸੀ ਪਾਰਾ ਭਖਾ ਦਿੱਤਾ ਹੈ। ਖੈਰ, ਕਿਸ ਦੇ ਦਾਅਵੇ ਦੇ ਵਿੱਚ ਕਿੰਨਾ ਦਮ ਹੈ, ਇਸ ਦੇ ਲਈ ਥੋੜਾ ਇੰਤਜ਼ਾਰ ਕਰਨਾ ਹੋਵੇਗਾ। ਬਠਿੰਡਾ ਤੋਂ ਪੰਕਜ ਕਪਾਹੀ, news18 punjab.
ਬਠਿੰਡਾ ਵਾਲੀ ਰੈਲੀ 'ਚ ਮੁੱਖ ਮੰਤਰੀ ਨੇ ਕੇਂਦਰ ਨੂੰ ਵੀ ਨਿਸ਼ਾਨੇ ਤੇ ਲਿਆ ਤੇ ਤੀਰਥ ਯਾਤਰਾ ਸਕੀਮ ਲਈ ਟ੍ਰੇਨਾਂ ਨਾ ਦੇਣ ਨੂੰ ਲੈ ਕੇ ਹਮਲਾ ਬੋਲਿਆ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਭਾਜਪਾ ਨੂੰ ਇਸੇ ਗੱਲ ਦਾ ਦਰਦ ਹੈ ਕਿ ਪੰਜਾਬ 'ਚ ਦੰਗੇ ਕਿਉਂ ਨਹੀਂ ਹੋ ਰਹੇ ਤੇ ਨਾਲ ਹੀ ਰੁਕੇ ਹੋਏ ਆਰਡੀਐਫ ਦਾ ਮੁੱਦਾ ਵੀ ਚੁੱਕਿਆ।
ਬਠਿੰਡਾ ਰੈਲੀ ਦੇ ਵਿੱਚ ਮੁੱਖ ਮੰਤਰੀ ਦੇ ਨਿਸ਼ਾਨੇ ਤੇ ਜਿੱਥੇ ਬਾਦਲ ਪਰਿਵਾਰ ਰਿਹਾ, ਉੱਥੇ ਅਕਾਲੀ ਦਲ ਦੇ ਪੁਰਾਣੇ ਭਾਈਵਾਲਾਂ ਤੇ ਵੀ ਤਿੱਖੇ ਨਿਸ਼ਾਨੇ ਸਾਧੇ। ਸੀਐਮ ਨੇ ਤੀਰਥ ਯਾਤਰਾ ਸਕੀਮ ਦੇ ਲਈ ਟ੍ਰੇਨਾਂ ਨਾ ਦੇਣ ਨੂੰ ਲੈ ਕੇ ਕੇਂਦਰ ਨੂੰ ਨਿਸ਼ਾਨੇ ਤੇ ਲਿਆ ਤੇ ਸਿੱਧਾ ਸਵਾਲ ਕੀਤਾ ਕਿ ਕੀ ਹੁਣ ਕੇਂਦਰ ਸਰਕਾਰ ਸਾਨੂੰ ਮੱਥਾ ਟੇਕਣ ਤੋਂ ਵੀ ਰੋਕੇਗੀ? ਤੇ ਭਾਜਪਾ ਤੇ ਵਰਦਿਆਂ ਕਿਹਾ ਕਿ ਭਾਜਪਾ ਨੂੰ ਦਰਦ ਇਹ ਹੈ ਕਿ ਪੰਜਾਬ ਦੇ ਵਿੱਚ ਦੰਗੇ ਕਿਉਂ ਨਹੀਂ ਹੋ ਰਹੇ, ਤੇ ਨਾਲ ਹੀ ਰੁਕੇ ਹੋਏ ਆਰਡੀਐਫ ਫੰਡ ਨੂੰ ਲੈ ਕੇ ਵੀ ਕੇਂਦਰ ਤੇ ਨਿਸ਼ਾਨਾ ਸਾਧਿਆ।
ਟ੍ਰੇਨਾਂ ਬੁੱਕ ਕਰ ਲੀਆਂ, ਪੈਸੇ ਦੇ ਤੇ ਆ ਲਓ ਜੀ ਇੰਨੇ ਪੈਸੇ, ਸਾਡੀਆਂ ਟ੍ਰੇਨਾਂ ਸਾਨੂੰ ਇੰਨੀ ਇੰਨੀ ਤਰੀਕ ਨੂੰ ਦੇ ਦਿਓ। ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ, ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ, ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ ਦੋ ਟਾਈਮ ਤੇ, ਤੇ ਇਹ ਤਾਂ ਗੁਰੂ ਦੇ ਆਸ਼ੀਰਵਾਦ ਪ੍ਰਾਪਤ ਹੈ ਲੋਕ ਨੇ, ਇਹਨਾਂ ਨੂੰ ਮੱਥਾ ਵੀ ਨਾ ਟੇਕਣ ਦਿਓ। ਵੀਰੋ 7 ਤਰੀਕ ਵਾਲੀ ਤੇ 15 ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ। ਬਸ ਆਹੀ ਦੁੱਖ ਹੈ ਕਿ ਪੰਜਾਬ 'ਚ ਪਾੜ ਕਿਉਂ ਨਹੀਂ ਪੈ ਰਿਹਾ, ਪੰਜਾਬ 'ਚ ਦੰਗੇ ਕਿਉਂ ਨਹੀਂ ਹੋ ਰਹੇ। ਬੜੀ ਕੋਸ਼ਿਸ਼ ਕਰ ਲਈ, ਲੜਦੇ ਹੀ ਨਹੀਂ ਹੈਗੇ ਆਪਸ 'ਚ। ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਹੈ, ਜਿਹੜਾ ਮਰਜ਼ੀ ਬੀਜ ਬੀਜ ਦੋ ਉੱਗ ਪਊਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ। ਇਹ ਗੱਲ ਮੈਂ ਕਹਿਣੀ ਚਾਹੁੰਦਾ, ਬੀਜੇਪੀ ਵਾਲੇ ਸੁਣ ਲੈਣ ਖਾਸ ਤੌਰ ਤੇ। ਆਰਡੀਐਫ ਦਾ ਪੈਸਾ ਰੋਕ ਲਓ। ਆਰਡੀਐਫ ਹੈਗਾ ਰੂਰਲ ਡਿਵੈਲਪਮੈਂਟ ਫੰਡ, ਮੰਡੀ ਬੋਰਡ ਦਾ ਪੈਸਾ ਹੈ, 5,500 ਕਰੋੜ ਰੋਕ ਲਿਆ। ਜੇ 5,500 ਕਰੋੜ ਦੇ ਦੇਣ ਨਾ, ਐਨ ਲਿਸ਼ਕਦੀਆਂ ਸੜਕਾਂ 67,000 ਕਿਲੋਮੀਟਰ ਬਣ ਜਾਣਗੀਆਂ, ਹਰੇਕ ਪਿੰਡ ਨੂੰ 18 ਫੁੱਟੀ ਜਾਊਗੀ, ਹਰੇਕ ਪਿੰਡ ਨੂੰ ਫਿਰਨੀਆਂ ਵੀ 18-18 ਫੁੱਟੀਆਂ ਕਰ ਦਾਂਗੇ, ਪਰ ਪੈਸਾ ਰੋਕ ਲਿਆ ਕੇਂਦਰ ਨੇ।
ਜਦੋਂ ਬਠਿੰਡਾ ਰੈਲੀ ਦੇ ਵਿੱਚ ਮੁੱਖ ਮੰਤਰੀ ਨੇ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ ਤਾਂ ਅੱਗੋਂ ਬੀਜੇਪੀ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ।
ਬੀਜੇਪੀ ਜਿੱਥੇ ਜਿੱਥੇ ਬੀਜੇਪੀ ਦਾ ਰਾਜ ਆ, ਸੱਤਾ 'ਚ ਨੇ, ਉੱਥੇ ਕਿਤੇ ਵੀ ਦੰਗੇ ਨਹੀਂ ਹੋਣ ਦਿੰਦੇ ਔਰ ਸਖਤੀ ਨਾਲ ਚੱਲ ਰਹੇ ਆ। ਔਰ ਜਿੱਥੇ ਮਾਨ ਸਾਹਿਬ ਤੁਹਾਨੂੰ ਵੀ ਤਕਲੀਫ ਆਉਂਦੀ ਆ, ਉੱਥੇ ਵੀ ਤੁਹਾਡਾ ਸਾਥ ਤੇ ਸਹਿਯੋਗ ਦਿੱਤਾ ਬੀਜੇਪੀ ਨੇ ਹਮੇਸ਼ਾ, ਸਾਡੀ ਕੇਂਦਰ ਸਰਕਾਰ ਨੇ ਦਿੱਤਾ। ਔਰ ਤੁਸੀਂ ਜਿਸ ਤਰੀਕੇ ਨਾਲ ਪ੍ਰਸ਼ਾਸਨ ਚਲਾ ਰਹੇ ਹੋ, ਪੰਜਾਬ 'ਚ ਆਰਥਿਕ ਐਮਰਜੈਂਸੀ ਲਾਉਣੀ ਪੈਣੀ ਹੈ ਔਰ ਪੰਜਾਬ ਦੀ ਜਿਹੜੀ ਕਤਲੋਗਾਰਤ ਹੋ ਰਹੀ ਹੈ ਉਸ ਨੂੰ ਵੀ ਰੋਕਣ ਦੀ ਜ਼ਰੂਰਤ ਹੈ।
ਜ਼ਿਕਰਯੋਗ ਹੈ ਕਿ ਆਪ ਦੇ ਵੱਲੋਂ ਬਠਿੰਡਾ ਦੇ ਮੌੜ ਮੰਡੀ ਦੇ ਵਿੱਚ ਰੈਲੀ ਕੀਤੀ ਗਈ ਤੇ ਇਸ ਦੌਰਾਨ ਬਠਿੰਡਾ ਨੂੰ ਸੁਗਾਤ ਦੇਣ ਦੇ ਲਈ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਪਹੁੰਚੇ ਹੋਏ ਸਨ ਤੇ ਇਸੇ ਮੌਕੇ ਮੁੱਖ ਮੰਤਰੀ ਵਿਰੋਧੀਆਂ ਤੇ ਖੁੱਲ੍ਹ ਕੇ ਵਰਦੇ ਹੋਏ ਨਜ਼ਰ ਆਏ। ਬਠਿੰਡਾ ਤੋਂ ਪੰਕਜ ਕਪਾਹੀ, News18 Punjab.
Shiromani committee ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਏ। ਇਸ ਮੌਕੇ ਉਹਨਾਂ 26 ਤੋਂ 28 ਦਸੰਬਰ ਤੱਕ ਲੱਗਣ ਵਾਲੇ ਸ਼ਹੀਦੀ ਜੋੜ ਮੇਲ ਦੀਆਂ ਚੱਲ ਰਹੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਤੇ ਨਵੇਂ ਤਿਆਰ ਕੀਤੇ ਗਏ ਕੜਾਹ ਪ੍ਰਸ਼ਾਦ ਜੋੜਾ ਘਰ ਅਤੇ ਗੜ੍ਹ ਪੀਰਘਰ ਦੇ 6 ਕਾਊਂਟਰਾਂ ਦਾ ਉਦਘਾਟਨ ਕੀਤਾ। ਉਹਨਾਂ ਕਿਹਾ ਕਿ ਸੰਗਤ ਦੀ ਸਹੂਲਤ ਨੂੰ ਧਿਆਨ 'ਚ ਰੱਖਦੇ ਹੋਏ ਸ਼੍ਰੋਮਣੀ ਕਮੇਟੀ ਨੇ ਫਤਿਹਗੜ੍ਹ ਸਾਹਿਬ 'ਚ 400 ਤੋਂ ਵੱਧ ਲੰਗਰ ਥਾਵਾਂ ਅਲਾਟ ਕੀਤੀਆਂ ਨੇ। ਇਸ ਦੇ ਨਾਲ ਹੀ ਗੱਡੀਆਂ ਲਈ 15 ਦੇ ਕਰੀਬ ਪਾਰਕਿੰਗਾਂ ਬਣਾਈਆਂ ਗਈਆਂ ਨੇ। ਲੰਗਰ ਲਈ ਵਾਟਰਪ੍ਰੂਫ ਟੈਂਟ ਦਾ ਵੀ ਪ੍ਰਬੰਧ ਕੀਤਾ ਗਿਆ ਹੈ।
ਇੱਕ ਲੰਗਰ ਦੀ ਸਾਡੀ ਪੰਥਕ ਰਵਾਇਤ ਆ, ਉਹ 400 ਦੇ ਲਗਭਗ ਜ਼ਮੀਨਾਂ ਜਿਹੜੀਆਂ ਜਿਹਨੂੰ ਆਪਾਂ ਕਹਿ ਲਈਏ ਥਾਂ ਦੀ ਅਲਾਟਮੈਂਟ ਕੀਤੀ ਗਈ ਆ, ਤਾਂ ਕਿ ਵੱਖ-ਵੱਖ ਜਿਹੜੇ ਉਹ ਲੰਗਰ ਲੈ ਕੇ ਆਉਂਦੇ ਉਹ ਸਾਰੇ ਉੱਥੇ ਉਹਦਾ ਪ੍ਰਬੰਧ ਸੁਥਰਾ ਕਰ ਸਕਣ। ਇਸੇ ਤਰ੍ਹਾਂ 15 ਤੋਂ ਵੱਧ ਜਿਹੜੇ ਆ ਜੋੜਾ ਘਰ ਤੇ ਉਹਦੇ ਨਾਲ ਗਠੜੀ ਘਰ ਜਿਹੜੇ ਉਹ ਵੱਖਰੇ ਉਹਨਾਂ ਦਾ ਪ੍ਰਬੰਧ ਕੀਤਾ ਗਿਆ। ਸੋ ਇਸੇ ਤਰ੍ਹਾਂ ਸਾਡੇ ਜਿੱਦਾਂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਇਸੇ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ, ਫਿਰ ਸਾਡਾ ਮਾਤਾ ਗੁਜਰੀ ਕਾਲਜ, ਪੋਲੀਟੈਕਨਿਕ ਕਾਲਜ, ਇਹਨਾਂ ਦੇ ਵਿੱਚ ਸਰਾਵਾਂ ਦੇ ਤੌਰ ਦੇ ਉੱਤੇ ਜਿਹੜੇ ਹੋਸਟਲ ਆ ਬੱਚਿਆਂ ਦੇ, ਉਹ ਵੀ ਜੋੜ ਮੇਲੇ ਦੇ ਵਿੱਚ ਸਾਰਿਆਂ ਦੇ ਪ੍ਰਬੰਧ ਜਿਹੜੇ ਉਹ ਹੇਠ ਪ੍ਰਬੰਧ ਲੈ ਲਏ ਜਾਂਦੇ ਆ। ਇਹ ਤੋਂ ਇਲਾਵਾ 15 ਜਿਹੜੀਆਂ ਪਾਰਕਿੰਗ ਰੱਖੀਆਂ ਗਈਆਂ, ਭਾਵੇਂ ਸਰਕਾਰ ਵੀ ਆਪਣੇ ਤੌਰ ਤੇ ਇੰਤਜ਼ਾਮ ਕਰਦੀ ਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸ਼ਹੀਦੀ ਜੋੜ ਮੇਲੇ ਦੇ ਉੱਤੇ ਵੱਧ ਤੋਂ ਵੱਧ ਯਤਨ ਤੇ ਪ੍ਰਬੰਧ ਕਰਦੀ ਆ।
22 ਜਨਵਰੀ ਨੂੰ ਅਯੋਧਿਆ 'ਚ ਹੋਣ ਵਾਲੇ ਸਮਾਗਮ 'ਚ ਲੰਗਰ ਲਗਾਉਣਗੇ ਨਿਹੰਗ ਸਿੰਘ। ਦੱਸਦੇ ਕਿ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਮੌਕੇ ਆ ਲੰਗਰ ਲਗਾਇਆ ਜਾਏਗਾ ਨਿਹੰਗ ਸਿੰਘਾਂ ਦੇ ਵੱਲੋਂ। ਨਿਹੰਗ ਬਾਬਾ ਫਰੀਦ ਸਿੰਘ ਦੇ 8ਵੇਂ ਵੰਸ਼ਜਾਂ ਵੱਲੋਂ ਐਲਾਨ ਕੀਤਾ ਗਿਆ ਹੈ। ਸਾਡਾ ਕਿਸੇ ਸਿਆਸੀ ਪਾਰਟੀ ਨਾਲ ਕੋਈ ਵੀ ਸੰਬੰਧ ਨਹੀਂ ਹੈ। ਆ ਬਾਬਾ ਹਰਜੀਤ ਸਿੰਘ ਨੇ ਕਿਹਾ, ਉਹਨਾਂ ਨੇ ਕਿਹਾ ਕਿ 30 ਨਵੰਬਰ 1858 ਨੂੰ ਨਿਹੰਗਾਂ ਨੇ ਬਾਬਰੀ ਢਾਂਚੇ ਤੇ ਕਬਜ਼ਾ ਕੀਤਾ ਸੀਗਾ। ਨਿਹੰਗ ਬਾਬਾ ਫਕੀਰ ਸਿੰਘ ਨੇ ਆਪਣੇ ਸਾਥੀਆਂ ਨਾਲ ਆ ਕਬਜ਼ਾ ਕੀਤਾ ਸੀਗਾ ਤੇ ਕਬਜ਼ੇ ਕਰਕੇ ਉੱਥੋਂ ਹਵਨ ਕੀਤਾ ਅਤੇ ਸਾਰੀਆਂ ਦੀਵਾਰਾਂ ਤੇ ਸ਼੍ਰੀ ਰਾਮ ਲਿਖਵਾਇਆ ਗਿਆ ਸੀ।
ਕਰ ਰਿਹਾ ਜਥੇਦਾਰ ਬਾਬਾ ਫਕੀਰ ਸਿੰਘ ਜੀ, ਨਿਹੰਗ ਸਿੰਘ ਜੀ, ਜਿਨ੍ਹਾਂ ਨੇ ਉਸ ਖਾਲਸਾ ਹੋਣ ਦਾ ਸਮਾਜ ਨੂੰ ਇੱਕ ਸੰਦੇਸ਼ ਦਿੱਤਾ, ਜਿਹਦੇ ਆਧਾਰ ਤੇ ਅੱਜ ਅਯੋਧਿਆ ਵਿੱਚ ਸ਼੍ਰੀ ਰਾਮ ਮੰਦਿਰ ਦੀ ਜਨਮ ਭੂਮੀ ਦੇ ਵਿੱਚ ਆਉਣ ਵਾਲੀ 22 ਜਨਵਰੀ ਰਾਮ ਲੱਲਾ ਜੀ ਬਿਰਾਜਮਾਨ ਹੋ ਜਾ ਰਹੇ ਨੇ। ਮੈਂ ਉਹਨਾਂ ਦੇ ਪਰਿਵਾਰ ਦੀ 8ਵੀਂ ਪੀੜ੍ਹੀ ਦਾ ਅੰਸ਼ ਵੰਸ਼ ਹਾਂ। ਸੋ ਉਹਨਾਂ ਦੀ ਕੁਰਬਾਨੀ ਇੱਕ ਦੇਸ਼ ਨੂੰ ਇੱਕ ਅਜਿਹਾ ਸੁਨੇਹਾ ਦੇ ਕੇ ਗਈ ਹੈ, ਜਿਸ ਵਿੱਚ ਉਹਨਾਂ ਨੇ ਉਸ ਸਮੇਂ 1858 ਦੇ ਵਿੱਚ ਆਪਣੇ ਨਿਹੰਗ ਸਿੰਘ ਸਾਥੀਆਂ ਦੇ ਨਾਲ ਉਹਨਾਂ ਮੁਸਲਮਾਨਾਂ ਤੋਂ ਉਸ ਮਸਜਿਦ ਨੂੰ ਆਜ਼ਾਦ ਕਰਾ ਕੇ ਦੁਬਾਰਾ ਉੱਥੇ ਰਾਮ ਦੇ ਨਾਮ ਦਾ ਹਵਨ ਕੀਤਾ। ਉਪਰੰਤ ਉਹਨਾਂ ਦੇ ਅੰਗੇਸਟ ਉੱਥੇ ਦੀ ਕੋਤਵਾਲ ਦੇ ਵਿੱਚ FIR ਕੱਟ ਹੋਈ ਤੇ ਜਿਹਦੇ ਆਧਾਰ ਤੇ ਸਾਨੂੰ ਉਹ ਪਿਛਲਾ 700 ਸਾਲ ਵੀ ਉੱਥੇ ਪਹਿਲਾਂ ਰਾਮ ਮੰਦਿਰ ਸੀ, ਉਹਦੇ ਪ੍ਰੂਫ ਮਿਲੇ, ਤਾਂ ਅੱਜ ਉਹ ਸੁਪਰੀਮ ਕੋਰਟ ਦੀ ਇਜਾਜ਼ਤ ਦੇ ਨਾਲ ਉੱਥੇ ਰਾਮ ਜੀ ਬਿਰਾਜ ਰਹੇ ਨੇ। ਸੋ ਉਸ ਪਰਿਵਾਰ ਦੀ ਮੈਂ ਉਸ ਕੁਰਬਾਨੀ ਨੂੰ ਜਿੱਥੇ ਆਪ ਜੀਆਂ ਦੇ ਅੱਗੇ ਪੇਸ਼ ਕਰਦਾ, ਉੱਥੇ ਦੱਸਣਾ ਚਾਹੁੰਦਾ ਕਿ ਅਸੀਂ ਸਾਰੇ ਮਿਲ ਕੇ ਉਸ ਰਾਮਚੰਦਰ ਮਹਾਰਾਜ ਦੀ ਭੂਮੀ ਤੇ ਆਪਾਂ ਲੰਗਰ ਲਗਾਈਏ, ਵੱਖ-ਵੱਖ ਸੇਵਾਵਾਂ ਕਰੀਏ, ਇੱਕ ਸਮਾਜ ਨੂੰ ਅੱਛਾ ਸੁਨੇਹਾ ਦਈਏ, ਜਿਸ ਸੁਨੇਹੇ ਦੇ ਨਾਲ ਸਾਡੇ ਸਮਾਜ ਵਿੱਚ ਆਪਸੀ ਜੋ ਦਰਾਰਾਂ ਪਈਆਂ ਨੇ ਉਹ ਖਤਮ ਹੋਣ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਫਿਲੌਰ ਦੀ। ਫਿਲੌਰ 'ਚ ਇੱਕ ਤੇਂਦੂਏ ਦੇ ਵੱਲੋਂ ਦਹਿਸ਼ਤ ਮਚਾਈ ਗਈ ਹੈ, ਜਿੱਥੇ ਕਿ ਮੁਹੱਲਾ ਕਾਜ਼ੀਆਂ 'ਚ ਇੱਕ ਤੇਂਦੂਏ ਨੂੰ ਵੇਖਿਆ ਗਿਆ। ਦੱਸ ਕੇ ਗਲੀਆਂ 'ਚ ਭੱਜਦਾ ਨਜ਼ਰ ਆ ਰਿਹਾ ਹੈ ਤੇਂਦੂਆ ਤੇ ਇਲਾਕੇ 'ਚ ਸਹਿਮ ਦਾ ਮਾਹੌਲ ਹੈ। ਤੇ ਗੱਲ ਕਰ ਰਹੇ ਸੀ ਫਿਲੌਰ ਦੀ, ਜਿੱਥੇ ਕਿ ਤੇਂਦੂਏ ਦੀ ਦਹਿਸ਼ਤ ਵੇਖਣ ਨੂੰ ਮਿਲੀ ਹੈ। ਇਸ ਤੋਂ ਪਹਿਲਾਂ ਤਸਵੀਰਾਂ ਸਾਹਮਣੇ ਆਈ ਸੀਗੀਆਂ ਲੁਧਿਆਣਾ ਦੇ ਇੱਕ ਪੌਸ਼ ਸੁਸਾਇਟੀ ਤੋਂ, ਜਿੱਥੇ ਕਿ ਸ਼ਰੇਆਮ ਸੁਸਾਇਟੀ ਦੇ ਅੰਦਰ ਹੀ ਤੇਂਦੂਆ ਵੇਖਣ ਨੂੰ ਮਿਲਿਆ ਸੀਗਾ। ਹਾਲਾਂਕਿ ਜੋ ਜੰਗਲਾਤ ਵਿਭਾਗ ਦੇ ਵੱਲੋਂ ਉਸ ਨੂੰ ਫੜਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਸੀਗੀਆਂ। ਆਹ ਤਸਵੀਰਾਂ ਜੋ ਤੁਸੀਂ ਵੇਖ ਪਾ ਰਹੇ ਹੋ, ਆਹ ਤਸਵੀਰਾਂ ਨੇ ਤਾਜ਼ੀਆਂ ਤਸਵੀਰਾਂ ਫਿਲੌਰ ਦੀਆਂ, ਜਿੱਥੇ ਕਿ ਫਿਲੌਰ 'ਚ ਤੇਂਦੂਏ ਦੀ ਦਹਿਸ਼ਤ ਵੇਖਣ ਨੂੰ ਮਿਲੀ ਹੈ। ਤਸਵੀਰਾਂ 'ਚ ਕੈਪਚਰ ਹੋਇਆ ਹੈ ਤੇਂਦੂਆ। ਵੇਖਿਆ ਜਾ ਸਕਦਾ ਹੈ ਕਿ ਗਲੀਆਂ 'ਚ ਇੱਧਰ ਉੱਧਰ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਗਲੀਆਂ 'ਚ ਜੋ ਹੈ ਭੱਜਦਾ ਵੇਖਿਆ ਜਾ ਸਕਦਾ ਹੈ। ਇਸੇ ਵਿਚਾਲੇ ਇਲਾਕਾ ਵਾਸੀਆਂ 'ਚ ਦਹਿਸ਼ਤ ਦਾ ਮਾਹੌਲ ਹੈ। ਗੱਲ ਕਰਾਂਗੇ ਗੁਰੂਗ੍ਰਾਮ ਦੀ, ਜਿੱਥੇ ਕਿ ਇੱਕ ਸੜਕ ਹਾਦਸਾ ਵਾਪਰਿਆ ਹੈ। ਰਾਜੀਵ ਚੌਕ ਅੰਡਰਪਾਸ ਦੇ ਕੋਲ ਇੱਕ ਜੋ ਸਕਾਰਪੀਓ ਗੱਡੀ ਹੈ ਉਹੀ ਪਲਟ ਗਈ। ਤੇਜ਼ ਰਫ਼ਤਾਰ ਹੋਣ ਕਾਰਨ ਆ ਪੂਰਾ ਹਾਦਸਾ ਵਾਪਰਿਆ ਹੈ। ਦੱਸਦੇ ਕਿ ਸਕਾਰਪੀਓ ਸਵਾਰ 5 ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਸਕਾਰਪੀਓ ਨੇ ਇੱਕ ਬਾਈਕ ਨੂੰ ਵੀ ਆਪਣੀ ਚਪੇਟ 'ਚ ਲਿਆ ਤੇ ਹਾਦਸੇ 'ਚ ਬਾਈਕ ਚਾਲਕ ਵੀ ਬੁਰੀ ਤਰੀਕੇ ਨਾਲ ਜ਼ਖਮੀ ਹੋਇਆ। ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਇਸ ਦੇ ਵਿਚਾਲੇ ਗੁਰੂਗ੍ਰਾਮ 'ਚ ਆ ਸੜਕ ਹਾਦਸਾ ਵਾਪਰਿਆ ਹੈ। ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਬੁਰੇ ਤਰੀਕੇ ਨਾਲ ਜੋ ਗੱਡੀ ਹੈ, ਸਕਾਰਪੀਓ ਗੱਡੀ ਹੈ, ਨੁਕਸਾਨੀ ਗਈ ਹੈ। ਰਾਜੀਵ ਚੌਕ ਅੰਡਰਪਾਸ ਦੇ ਕੋਲ ਸਕਾਰਪੀਓ ਗੱਡੀ ਪਲਟ ਗਈ ਹੈ ਤੇ ਮੋਟਰਸਾਈਕਲ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਮੋਟਰਸਾਈਕਲ ਵੀ ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ ਜਦੋਂ ਕਿ ਪੂਰਾ ਹਾਦਸਾ ਵਾਪਰਿਆ ਤੇ ਇਸ ਸਕਾਰਪੀਓ ਗੱਡੀ ਨੇ ਇੱਕ ਮੋਟਰਸਾਈਕਲ ਨੂੰ ਵੀ ਆਪਣੀ ਚਪੇਟ 'ਚ ਲੈ ਲਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਓਵਰ ਸਪੀਡਿੰਗ ਕਾਰਨ ਬਣੀ ਹੈ ਹਾਦਸੇ ਦਾ। ਨਸ਼ੇ ਖਿਲਾਫ ਪੁਲਿਸ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਕਿ ਨਵਾਂਸ਼ਹਿਰ ਪੁਲਿਸ ਨੇ ਇੱਕ ਸ਼ਖਸ ਨੂੰ ਕਾਬੂ ਕੀਤਾ ਹੈ। ਮੁਲਜ਼ਮ ਜਸਕਰਨ ਉਸ ਦਾ ਨਾਮ ਹੈ, ਜਿਸ ਤੋਂ 2 ਕਿਲੋ ਹੈਰੋਇਨ ਵੀ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਹੈ। ਕਾਬਿਲੇ ਗੌਰ ਹੈ ਕਿ 1 ਲੱਖ ਰੁਪਏ ਦੀ ਡਰੱਗ ਮਨੀ ਵੀ ਮਿਲੀ ਹੈ। ਮੁਲਜ਼ਮ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਤੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਇਸ ਦੇ ਵਿਚਾਲੇ 2 ਕਿਲੋ ਹੈਰੋਇਨ ਦਾ ਪੈਕੇਟ ਵੀ ਨਜ਼ਰ ਆ ਰਿਹਾ ਹੈ ਤੇ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। 1 ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਨੋਟਾਂ ਦੇ ਬੰਡਲ ਤੁਸੀਂ ਵੇਖ ਪਾ ਰਹੇ ਹੋ, ਨਾਲ ਹੀ ਇੱਕ ਗਠੜੀ ਨਜ਼ਰ ਆ ਰਹੀ ਹੈ, ਇਸ 'ਚ 2 ਕਿਲੋ ਹੈਰੋਇਨ ਹੈ। ਆ ਮੁਲਜ਼ਮ ਜਸਕਰਨ ਸਿੰਘ ਹੈ, ਜਿਸ ਤੋਂ ਕਿ ਬਰਾਮਦ ਕੀਤੀ ਗਈ।
ਐਤਵਾਰ ਦੀ ਸਵੇਰ ਪਰ ਪੰਜਾਬ ਨੂੰ ਗੈਂਗਸਟਰ ਮੁਕਤ ਕਰਨ ਦਾ ਅਹਿਦ ਲੈ ਚੁੱਕੀ punjab police ਮੁਸਤੈਦ ਸੀ, ਕਿਉਂ ਜੋ ਉਹਨਾਂ ਨੂੰ ਮਿਲ ਚੁੱਕੀ ਸੀ ਟਿਪ। ਇਹ ਟਿਪ ਸੀ ਮੋਗਾ 'ਚ ਗੈਂਗਸਟਰਾਂ ਦੀ ਮੂਵਮੈਂਟ ਦੇ ਬਾਰੇ।
17 ਦਸੰਬਰ 2023, ਥਾਂ ਮੋਗਾ ਦੇ ਬਦਨੀ ਕਲਾਂ ਦਾ ਪਿੰਡ ਦੋਦਰ। ਸਮਾਂ ਸਵੇਰ ਦੇ 8 ਤੋਂ 9 ਵਜੇ ਦੇ ਵਿਚਾਲੇ। ਪਿੰਡ ਦੋਦਰ ਤੋਂ ਮੱਲਿਆਣਾ ਵੱਲ ਜਾ ਰਹੀ ਇਸ ਸੜਕ ਤੇ ਪੁਲਿਸ ਦੇ ਮੁਲਾਜ਼ਮਾਂ ਦੀ ਇਹ ਮੌਜੂਦਗੀ ਉਸ ਐਨਕਾਊਂਟਰ ਤੋਂ ਬਾਅਦ ਦੀਆਂ ਨੇ ਜੋ ਐਤਵਾਰ ਦੀ ਸਵੇਰ ਇੱਥੇ ਹੋਇਆ। ਇਸੇ ਥਾਂ ਤੇ ਪੁਲਿਸ ਦੀ ਮੌਜੂਦਗੀ ਦੇ ਵਿਚਾਲੇ ਸੜਕ ਤੇ ਪਿਆ ਇਹੀ ਉਹ ਬਾਈਕ ਹੈ ਜਿਸ ਤੇ ਸਵਾਰ ਸਨ ਤਿੰਨ ਗੈਂਗਸਟਰ, ਜਿਨ੍ਹਾਂ ਦੀ ਆਮਦ ਦੇ ਬਾਰੇ ਮਿਲ ਚੁੱਕੇ ਸੀ ਪੁਲਿਸ ਨੂੰ ਇਤਲਾਹ ਅਤੇ ਇਸੇ ਕਰਕੇ ਮਹਿਣਾ ਸੀਆਈਏ ਦੇ ਇੰਸਪੈਕਟਰ ਦਲਜੀਤ ਸਿੰਘ ਆਪਣੀ ਟੀਮ ਦੇ ਨਾਲ ਇੱਥੇ ਮੌਜੂਦ ਸਨ।
ਮੌਕੇ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਸ ਜਗ੍ਹਾ ਤੇ ਜਿਹੜਾ ਮੋਗਾ ਦੇ ਸੀਏ ਸਟਾਫ ਨੇ ਜਿਹੜਾ ਨਾਕਾ ਲਗਾਇਆ ਹੋਇਆ ਸੀਗਾ ਇਸ ਚੌਂਕ ਦੇ ਵਿੱਚ, ਔਰ ਇਸੇ ਦੌਰਾਨ ਜਿਹੜੇ ਆ ਤਿੰਨ ਬਾਈਕ ਸਵਾਰ ਜਿਹੜੇ ਆ ਉਹ ਆਉਂਦੇ ਨੇ। ਜਦੋਂ ਪੁਲਿਸ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕਰਦੀ ਹੈ ਤਾਂ ਭੱਜਣ ਦੀ ਕੋਸ਼ਿਸ਼ ਕਰਦੇ ਆ ਔਰ ਪੁਲਿਸ ਤੇ ਫਾਇਰਿੰਗ ਕਰਦੇ ਆ, ਕਿਉਂਕਿ ਖੇਤਾਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਖੇਤਾਂ ਦੇ ਵਿੱਚ ਭੱਜ ਗਏ ਸੀ ਜਿਹੜੇ ਹਮਲਾਵਰ ਸੀਗੇ ਔਰ ਪੁਲਿਸ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਇੱਧਰ ਭੱਜ ਗਏ ਸੀ, ਔਰ ਉਸ ਤੋਂ ਬਾਅਦ ਪੁਲਿਸ ਨੇ ਵੀ ਜਵਾਬੀ ਫਾਇਰਿੰਗ ਕੀਤੀ।
ਗੈਂਗਸਟਰਾਂ ਦੀ ਆਮਦ ਹੋਈ ਸੀ ਅਤੇ ਪੁਲਿਸ ਨੇ ਕੀਤੀ ਹੋਈ ਸੀ ਨਾਕੇਬੰਦੀ ਤੇ ਇਸੇ ਵਿਚਾਲੇ ਦੋਦਰ ਪਿੰਡ ਤੋਂ ਮੱਲਿਆਣਾ ਵਾਲੇ ਰਾਹ ਤੇ ਬਾਈਕ ਤੇ ਆਏ ਤਿੰਨੇ ਗੈਂਗਸਟਰ, ਜਿਨ੍ਹਾਂ ਨੂੰ ਪੁਲਿਸ ਨੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਆਪਣਾ ਬਾਈਕ ਮੁੜ ਦੋਦਰ ਦੇ ਵੱਲ ਮੋੜ ਦਿੱਤਾ ਤੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬੀ ਨਹੀਂ ਮਿਲੀ ਤਾਂ ਬਾਈਕ ਨੂੰ ਸੜਕ ਤੇ ਛੱਡ ਕੇ ਖੇਤਾਂ ਵੱਲ ਨੂੰ ਭੱਜਣ ਲੱਗੇ। ਐਨਕਾਊਂਟਰ ਦੇ ਹਾਲਾਤ ਬਣੇ ਤਾਂ ਪੁਲਿਸ ਨੇ ਮੋਰਚਾ ਸਾਂਭ ਲਿਆ। ਗੈਂਗਸਟਰਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਤਾਂ ਜਵਾਬੀ ਕਾਰਵਾਈ ਪੁਲਿਸ ਨੇ ਵੀ ਕੀਤੀ ਤੇ ਪੁਲਿਸ ਨੂੰ ਸਾਹਮਣੇ ਵੇਖ ਕੇ ਗੈਂਗਸਟਰਾਂ ਦੇ ਆਖਿਰਕਾਰ ਪਸੀਨੇ ਛੁੱਟ ਗਏ ਤੇ ਅਖੀਰ ਪੁਲਿਸ ਇਹਨਾਂ ਗੈਂਗਸਟਰਾਂ ਨੂੰ ਸਰੈਂਡਰ ਕਰਾਉਣ ਦੇ ਵਿੱਚ ਕਾਮਯਾਬ ਰਹੀ।
ਪੁਲਿਸ ਪਾਰਟੀ ਨੇ ਗੱਡੀਆਂ ਨਾਲ ਉਹਨਾਂ ਦਾ ਪਿੱਛਾ ਕੀਤਾ। ਥੋੜ੍ਹੀ ਦੂਰ ਅੱਗੇ ਜਾ ਕੇ ਉਹ ਮੋਟਰਸਾਈਕਲ ਸੁੱਟ ਕੇ ਖੇਤਾਂ ਵਿੱਚ ਹੋ ਕੇ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਨੀਅਤ ਨਾਲ ਫਾਇਰਿੰਗ ਕਰਨ ਲੱਗੇ। ਪੁਲਿਸ ਪਾਰਟੀ ਨੇ ਵੀ ਉਹਨਾਂ ਨੂੰ ਲਲਕਾਰਿਆ ਤੇ ਆਪਣੇ ਬਚਾਅ ਲਈ ਹਵਾਈ ਫਾਇਰਿੰਗ ਕਰੀ ਤੇ ਪੁਲਿਸ ਪਾਰਟੀ ਦਾ ਦਬਾਅ ਵਾਧਾ ਵੇਖ ਕੇ ਤਿੰਨਾਂ ਨੌਜਵਾਨਾਂ ਨੇ ਪੁਲਿਸ ਪਾਰਟੀ ਪਾਸ ਸਰੈਂਡਰ ਕਰ ਦਿੱਤਾ।
ਫੜੇ ਗਏ ਗੈਂਗਸਟਰਾਂ ਦੇ ਨਾਲ ਸ਼ੁਰੂਆਤੀ ਸਵਾਲ ਜਵਾਬ ਦੌਰਾਨ ਵੱਡਾ ਖੁਲਾਸਾ ਹੋਇਆ। ਲੱਕੀ ਪਟਿਆਲ ਦੇ ਸਨ ਗੁਰਗੇ। ਪੁਲਿਸ ਮੁਤਾਬਿਕ ਇਹਨਾਂ ਗ੍ਰਿਫਤਾਰ ਕੀਤੇ ਗਏ ਗੈਂਗਸਟਰਾਂ ਚੋਂ ਸ਼ੰਕਰ ਰਾਜਪੂਤ ਉਰਫ ਸਾਹਿਲ ਅਤੇ ਯਸ਼ਵ ਮੋਗਾ ਦੇ ਨਾਲ ਸੰਬੰਧਿਤ ਨੇ, ਜਦਕਿ ਨਰਦੀਪ ਸਿੰਘ ਧਰਮਕੋਟ ਦੇ ਨਾਲ ਸੰਬੰਧਿਤ ਹੈ। ਪੁਲਿਸ ਮੁਤਾਬਿਕ ਇਹਨਾਂ ਗੈਂਗਸਟਰਾਂ ਨੂੰ ਲੱਕੀ ਪਟਿਆਲ ਦੇ ਕਹਿਣ ਤੇ ਹਥਿਆਰ ਦਿੱਤੇ ਗਏ ਸਨ, ਜਿਨ੍ਹਾਂ ਚੋਂ ਸ਼ੰਕਰ ਦੇ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਨੇ ਅਤੇ ਲੱਕੀ ਪਟਿਆਲ ਤੇ ਮਨਦੀਪ ਧਾਲੀਵਾਲ ਦੇ ਡਾਇਰੈਕਸ਼ਨ ਤੇ ਕੰਮ ਕਰਦੇ ਸਨ। ਪੁਲਿਸ ਹੁਣ ਇਹਨਾਂ ਤੋਂ ਇਹ ਪਤਾ ਲਾਵੇਗੀ ਕਿ ਇਹਨਾਂ ਨੇ ਕਿਹੜੀ ਵਾਰਦਾਤ ਨੂੰ ਹੁਣ ਅੰਜਾਮ ਦੇਣਾ ਸੀ ਅਤੇ ਇਹਨਾਂ ਦੇ ਕੋਲੋਂ ਬਰਾਮਦ ਨਾਜਾਇਜ਼ ਹਥਿਆਰ ਕਿਵੇਂ ਇਹਨਾਂ ਤੱਕ ਪਹੁੰਚ ਗਏ। ਮੋਗਾ ਤੋਂ ਦੀਪਕ ਸਿੰਗਲਾ ਤੇ ਚੰਡੀਗੜ੍ਹ ਤੋਂ ਮਨੋਜ ਰਾਠੀ ਦੇ ਨਾਲ ਬਿਊਰੋ ਰਿਪੋਰਟ, news18 Punjab.
Jalandhar ਦੇ ਮਕਸੂਦਾ 'ਚ ਇੱਕ ਡੀਐਸਪੀ ਤੇ ਡਰਾਉਣ ਧਮਕਾਉਣ ਤੇ ਪਿੰਡ ਵਾਸੀਆਂ ਤੇ ਫਾਇਰਿੰਗ ਕਰਨ ਦੇ ਆਰੋਪ ਲੱਗੇ ਨੇ, ਜਿਸ ਤੋਂ ਬਾਅਦ ਲੋਕਾਂ ਨੇ ਡੀਐਸਪੀ ਨੂੰ ਕੁੱਟਮਾਰ ਕੀਤੀ।
ਲੋਕਾਂ ਦੀ ਭੀੜ 'ਚ ਘਿਰਿਆ ਹੋਇਆ ਇਹ ਸ਼ਖਸ, ਜਿਸ ਦੀ ਲੋਕਾਂ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਹੈ। ਭੀੜ 'ਚ ਪੁਲਿਸ ਕਰਮੀ ਵੀ ਦਿਖਾਈ ਦਿੰਦੇ ਨੇ, ਜੋ ਇਸ ਵਿਅਕਤੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਫਿਰ ਵੀ ਲੋਕ ਲਗਾਤਾਰ ਉਸ ਦੀ ਕੁੱਟਮਾਰ ਕਰ ਰਹੇ ਨੇ। ਲੋਕਾਂ ਦੇ ਗੁੱਸੇ ਦਾ ਸ਼ਿਕਾਰ ਬਣਦਾ ਦਿਖਾਈ ਦੇ ਰਿਹਾ ਇਹ ਸ਼ਖਸ punjab police ਦਾ ਡੀਐਸਪੀ ਹੈ, ਜਿਸ ਦੀ ਜਲੰਧਰ ਦੇ ਮਕਸੂਦਾ ਪਿੰਡ ਦੀ ਬਸਤੀ ਇਬਰਾਹਿਮ ਖਾਨ ਦੇ ਲੋਕਾਂ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਹੈ। ਆਰੋਪ ਨੇ ਕਿ ਨਸ਼ੇ 'ਚ ਧੁੱਤ ਡੀਐਸਪੀ ਨੇ ਨੌਜਵਾਨਾਂ ਤੇ ਫਾਇਰਿੰਗ ਕੀਤੀ ਹੈ।
ਬਿਲਕੁਲ ਸਰ, ਬੋਤਲਾਂ ਵਿੱਚ ਪਈਆਂ ਆ।
ਸਾਰਾ ਦਾਰੂ ਰੱਖਿਆ ਪਿਆ ਆ, ਬੋਤਲ ਤੇ ਗੱਡੀ ਹਜੇ ਵੀ ਦਾਰੂ ਪਈ ਆ।
ਸਾਡਾ ਪਲਾਟ ਆ ਜਿੱਥੇ ਉਹਨਾਂ ਨੇ ਫਾਇਰ ਕੀਤੇ ਆ, ਮੁੰਡੇ ਇੱਥੇ ਖੜੇ ਸੀਗੇ।
ਉਹਦੇ ਦਾਰੂ
ਕਿੰਨੇ ਫਾਇਰ ਹੋਏ ਘੱਟੋ ਘੱਟ? ਚਾਰ ਹੋਏ।
ਚਾਰ।
ਚਾਰ। ਅੱਛਾ, ਦੋ ਤੁਹਾਡੇ ਕੋਲ ਬਰਾਮਦ ਖੋਲ ਹੋਏ ਨਾ?
ਹਾਂਜੀ ਹਾਂਜੀ।
ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਸਰਪੰਚ ਭੁਪਿੰਦਰ ਸਿੰਘ ਤੇ ਪੀਏਪੀ 'ਚ ਤੈਨਾਤ ਡੀਐਸਪੀ ਦਲਬੀਰ ਸਿੰਘ ਦੋਨੋਂ ਗੱਡੀ 'ਚ ਬਹਿ ਕੇ ਸ਼ਰਾਬ ਪੀ ਰਹੇ ਸੀ। ਇਸ ਦੌਰਾਨ ਕੁਝ ਨੌਜਵਾਨਾਂ ਨੇ ਉਹਨਾਂ ਨੂੰ ਪਾਰਕਿੰਗ ਦੇ ਲਈ ਗੱਡੀ ਸਾਈਡ ਕਰਨ ਨੂੰ ਕਿਹਾ, ਤਾਂ ਡੀਐਸਪੀ ਗੁੱਸੇ 'ਚ ਬੌਖਲਾ ਉੱਠਿਆ ਤੇ ਗਾਲੀ ਗਲੋਚ ਕਰਦੇ ਹੋਏ ਉਹਨਾਂ ਤੇ ਰੋਬ ਜਮਾਉਣ ਲੱਗਿਆ। ਜਦੋਂ ਉਸ ਦਾ ਵਿਰੋਧ ਕੀਤਾ ਗਿਆ ਤਾਂ ਡੀਐਸਪੀ ਨੇ ਰਿਵਾਲਵਰ ਕੱਢ ਕੇ ਦੋ ਗੋਲੀਆਂ ਸਿੱਧੀਆਂ ਫਾਇਰ ਕੀਤੀਆਂ, ਜਿਸ ਤੋਂ ਬਾਅਦ ਮੌਕੇ ਤੇ ਪਿੰਡ ਦੇ ਲੋਕ ਇਕੱਠੇ ਹੋ ਗਏ।
ਸਰਪੰਚ ਸਾਹਿਬ ਆਏ ਆ ਤੇ ਉਹਨਾਂ ਦੇ ਨਾਲ ਬੰਦਾ ਬੈਠਾ ਸੀਗਾ, ਬਾਹਰ ਗੱਡੀ 'ਚ ਸ਼ਰਾਬ ਪੀਂਦੇ ਪਏ ਸੀਗੇ, ਬਾਹਰ ਖੜੇ ਹੋ ਕੇ ਨਾਲ ਫਾਇਰਿੰਗ ਕਰਨ ਦੇ ਸੀਗੇ ਤੇ ਸਾਨੂੰ ਰੋਕ ਕੇ ਉਹਨਾਂ ਨੇ ਸਾਡੇ ਤੇ ਫਾਇਰਿੰਗ ਕੀਤੀ ਤੇ ਜਾਨਲੇਵਾ ਹਮਲਾ ਕੀਤਾ ਜੀ।
ਪਿੰਡ ਦੇ ਲੋਕਾਂ ਨੂੰ ਪੁਲਿਸ ਦੀ ਸਰਕਾਰੀ ਗੱਡੀ ਤੋਂ ਸ਼ਰਾਬ ਦੀ ਇੱਕ ਬੋਤਲ ਬਰਾਮਦ ਹੋਈ ਹੈ ਤੇ ਉੱਥੇ ਹੀ ਮੌਕੇ ਤੋਂ ਦੋ ਖਾਲੀ ਰੌਂਦ ਵੀ ਬਰਾਮਦ ਕੀਤੇ ਗਏ ਨੇ। ਤਾਂ ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਤੇ ਡੀਐਸਪੀ ਨੂੰ ਹਿਰਾਸਤ 'ਚ ਲੈ ਲਿਆ ਗਿਆ, ਪਰ ਉਸ ਦੀ ਗ੍ਰਿਫਤਾਰੀ ਦੀ ਪੁਸ਼ਟੀ ਅਜੇ ਪੁਲਿਸ ਦੇ ਕਿਸੇ ਵੀ ਅਧਿਕਾਰੀ ਵੱਲੋਂ ਨਹੀਂ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਮੁਲਜ਼ਮ ਡੀਐਸਪੀ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ। ਜਲੰਧਰ ਤੋਂ ਰਾਘਵ ਜੈਨ ਦੀ ਰਿਪੋਰਟ, news18 Punjab.